ਬਲਾਕ ਤਰਸਿੱਕਾ ਨੂੰ ਰੱਦ ਕਰਨ ਦੇ ਉੱਤੇ ਜਿਹੜਾ ਵਾ ਪਿੰਡਾਂ ਦੇ ਵਿੱਚ ਲੋਕ ਜਾਗਰੂਕ ਹੋ ਕੇ ਤਰਸਿੱਕਾ ਬਲਾਕ ਵੱਲ ਨੂੰ ਕੂਚ ਕਰਕੇ ਉਹਨੂੰ ਮੁੜ ਬਹਾਲ ਕਰਾਉਣ ਵਾਸਤੇ ਤਤਪਰ ਨੇ ਅਤੇ ਪਿੰਡਾਂ ਦੇ ਵਿੱਚ ਇਸ ਗੱਲ ਦੀ ਰੋਸ ਦੀ ਲਹਿਰ ਫੈਲ ਗਈ ਹੈ ਕਿ ਆਮ ਆਦਮੀ ਪਾਰਟੀ ਜਿੱਥੇ ਉਹਨਾਂ ਨੂੰ ਵੱਡੀ ਗਿਣਤੀ ਦੇ ਨਾਲ ਐਮਐਲਏ ਦਿੱਤੇ ਸੀ ਤੇ ਹਲਕੇ ਦੇ ਐਮਐਲਏ ਨੂੰ ਵੀ ਵੱਡੀ ਪੱਧਰ ਤੇ ਜਿਤਾਇਆ ਸੀ, ਪਰ ਅੱਜ ਇਹਨਾਂ ਦਾ ਰੋਸ ਇਹ ਜਤਾ ਰਹੇ ਨੇ ਕਿ ਸਾਡਾ ਹਲਕਾ ਹੀ ਜਿਹੜੇ ਹਲਕੇ ਦੇ ਵਿੱਚ ਤਰਸਿੱਕਾ ਬਲਾਕ ਨੂੰ ਰੱਦ ਕਰਨ ਦਾ ਜਿਹੜਾ ਬਹੁਤ ਮੰਦਭਾਗਾ ਤੇ ਦੂਸਰਾ ਰਈਆ ਬਲਾਕ ਦੇ ਕੁਝ ਪਿੰਡ ਜਿਹੜੇ ਹੈਗੇ ਤੋੜ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਲਗਾ ਦਿੱਤੇ ਗਏ ਨੇ ਤੇ ਇੱਥੋਂ ਅੱਜ ਤਰਸਿੱਕਾ ਬਲਾਕ ਵੱਲ ਨੂੰ ਕੂਚ ਕਰਨ ਵਾਸਤੇ ਤਰਦਿਓ ਬੁੱਟਰ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਟਰੈਕਟਰਾਂ ਦਾ ਕਾਫਲਾ ਲੈ ਕੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ ਮਨਦੀਪ ਸਿੰਘ ਤਰਦਿਓ ਦੇ ਨਾਲ।
ਹਾਂਜੀ।
ਮਨਦੀਪ ਸਿੰਘ ਜੀ, ਜੋ ਅੱਜ ਟਰੈਕਟਰਾਂ ਦਾ ਕਾਫਲਾ ਲੈ ਕੇ ਜਾ ਰਹੇ, ਕਿੱਧਰ ਤੇ ਕਿਸ ਵਾਸਤੇ ਲੈ ਕੇ ਜਾ ਰਹੇ?
ਜੱਜ ਸਾਹਿਬ, ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੀ ਆ ਕਿ ਪਿਛਲੇ ਕਾਫੀ ਦਿਨਾਂ ਤੋਂ ਤਰਸਿੱਕਾ ਬਲਾਕ ਬਚਾਓ ਮੋਰਚਾ ਜਿਹੜਾ ਵਾ ਸਾਡੇ ਟੀਮ ਦੇ ਵੱਲੋਂ ਜਿਹੜਾ ਉਹ ਲਾਇਆ ਗਿਆ। ਉਹ ਮੋਰਚਾ ਲਾਉਣਾ ਕਾਹਤੋਂ ਪਿਆ? ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਰਈਆ ਬਲਾਕ ਦੇ ਜਿਹੜੇ ਕੁਝ ਪਿੰਡ ਜਿਹੜੇ ਜੰਡਿਆਲਾ ਕਨਸਟੀਚੁਐਂਸੀ ਦੇ ਵਿੱਚ ਸੀ, ਉਹਨਾਂ ਨੂੰ ਜਿਹੜਾ ਇਧਰੋਂ ਲਾਹ ਕੇ ਪਹਿਲਾਂ ਤਰਸਿੱਕੇ ਦੇ ਨਾਲ ਲਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਸਭ ਤੋਂ ਵੱਡੀ ਅਫਸੋਸਨਾਕ ਗੱਲ ਇਹ ਰਹੀ ਆ ਕਿ ਤਰਸਿੱਕਾ ਬਲਾਕ ਨੂੰ ਜਿਹੜਾ ਵਾ ਉਹ ਖਤਮ ਕਰ ਦਿੱਤਾ ਗਿਆ। ਹੁਣ ਸਾਡਾ ਬਲਾਕ ਜਿਹੜਾ ਇਸ ਵੇਲੇ ਸੰਵਿਧਾਨਿਕ ਤੌਰ ਤੇ, ਕਾਗਜ਼ੀ ਤੌਰ ਤੇ ਬਲਾਕ ਜਿਹੜਾ ਇਸ ਵੇਲੇ ਸਾਡਾ ਜੰਡਿਆਲਾ ਵਾ। ਆਪਣੇ ਬਲਾਕ ਨੂੰ ਮੁੜ ਨਵੇਂ ਸਿਰਿਓਂ ਬਣਾਉਣ ਲਈ ਜਿਹੜਾ ਉਹ ਸੰਘਰਸ਼ ਆਰੰਭ ਕੀਤਾ ਗਿਆ ਸਾਡੇ ਮੋਰਚੇ ਦੇ ਵੱਲੋਂ। ਤੇ ਮੋਰਚੇ ਦੇ ਵੱਲੋਂ ਜਿਹੜਾ ਅੱਜ ਇੱਕ ਕਾਲ ਦਿੱਤੀ ਗਈ ਹੈ ਅੱਜ ਦੀ ਕਿ ਅੱਜ ਰੋਸ ਦੇ ਵਜੋਂ ਟਰੈਕਟਰ ਮਾਰਚ ਜਿਹੜਾ ਉਹ ਕੀਤਾ ਜਾਏਗਾ। ਟਰੈਕਟਰ ਮਾਰਚ ਦੀ ਤਿਆਰੀ ਆ, ਉਧਰ ਅਸੀਂ ਕੂਚ ਲੱਗੇ ਆ ਕਰਨ ਬਲਾਕ ਨੂੰ ਬਚਾਉਣ ਲਈ।
ਦੇਖੋ, ਤੁਸੀਂ ਆਮ ਆਦਮੀ ਪਾਰਟੀ ਤੋਂ ਬਹੁਤ ਵੱਡਾ ਸੰਘਰਸ਼ ਕੀਤਾ ਸੀ ਤੇ ਆਮ ਆਦਮੀ ਪਾਰਟੀ ਦੀ ਜਿੱਤ ਕਰਾਈ, ਕੀ ਵਿਧਾਇਕ ਸਾਹਿਬ ਤੁਹਾਡੀ ਸੁਣਦੇ ਨਹੀਂ?
ਦੇਖੋ, ਸਾਡੀ ਸੁਣਨਾ ਜਾਂ ਨਹੀਂ ਸੁਣਨਾ ਉਹ ਇੱਕ ਅਲੱਗ ਗੱਲ ਹੈ। ਜਨਤਾ ਦੇ ਵਿਰੋਧ ਦੇ ਵਿੱਚ ਜਿਹੜੇ ਫੈਸਲੇ ਹੋਣੇ ਜਾਂ ਜਨਤਾ ਦੇ ਜਿਹੜੀਆਂ ਹੱਕ ਦੀਆਂ ਗੱਲਾਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਮਨਫੀ ਕਰ ਦੇਣਾ, ਉਹ ਕਿਤੇ ਅਫਸੋਸਨਾਕ ਆ ਸਾਡੇ ਲਈ। ਅਸੀਂ ਕਦੀ ਨਿੱਜੀ ਕੰਮ ਤੇ ਅੱਜ ਤੱਕ ਕੋਈ ਈਟੀਓ ਨੂੰ ਕਿਹਾ ਹੀ ਨਹੀਂ ਹੈਗਾ। ਸਾਡੇ ਹਵਾ ਦੀ ਗੱਲ, ਸਾਡੇ ਪਾਣੀ ਦੀ ਗੱਲ, ਸਾਡੇ ਧਰਨਿਆਂ 'ਚ ਆਣ ਕੇ ਬੈਠਣਾ 2022 ਤੋਂ ਪਹਿਲਾਂ, ਸਾਡੇ ਰਾਹਾਂ ਦੀ ਗੱਲ ਕਰਨਾ, ਸਾਡੇ ਸਾਹਾਂ ਦੀ ਗੱਲ ਕਰਨਾ, ਸਾਡੇ ਕੁਦਰਤੀ ਅਧਿਕਾਰਾਂ ਦੀ ਗੱਲ ਕਰਨਾ, ਸਾਡੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨਾ ਤੇ ਬਾਅਦ 'ਚ ਬਣਨ ਤੋਂ ਬਾਅਦ ਕੁਰਸੀ ਤੇ ਬਹਿ ਕੇ ਉਹਨਾਂ ਚੀਜ਼ਾਂ ਤੋਂ ਚੁੱਪ ਕਰ ਜਾਣਾ, ਉਸ ਚੀਜ਼ ਦਾ ਰੋਸ ਸਾਡੇ ਵਿੱਚ ਸੀ, ਹੈ ਤੇ ਰਹੇਗਾ।
ਮਨਦੀਪ ਜੀ, ਇੱਕ ਸਵਾਲ ਹੈ ਤੁਹਾਡੇ ਨਾਲ ਕਿ ਜਿਹੜੀ ਅੱਜ ਤੁਸੀਂ ਬਸੰਤੀ ਰੰਗ ਦੀ ਪੱਗ ਬੱਧੀ ਆ, ਇਹ ਆਮ ਆਦਮੀ ਪਾਰਟੀ ਦੀ ਪੱਗ ਬੰਨ੍ਹੀ ਆ, ਤੇ ਦੂਸਰਾ ਇਹ ਪਹਿਲਾਂ ਮੈਂ ਤੁਹਾਨੂੰ ਉਦੋਂ ਪੱਗ ਬੰਨ੍ਹੀ ਵੇਖਿਆ ਜਦੋਂ ਪੂਰਾ ਸੰਘਰਸ਼ ਵਾਸਤੇ ਤੁਰੇ ਸੀ ਆਮ ਆਦਮੀ ਪਾਰਟੀ ਨੂੰ ਜਿਤਾਉਣ ਵਾਸਤੇ, ਤੇ ਅੱਜ ਰੋਸ ਵਜੋਂ ਇਹ ਕੀ ਕਾਰਨ ਹੈ ਆਮ ਆਦਮੀ ਪਾਰਟੀ ਦੀ ਪੱਗ ਵੀ ਬੰਨ੍ਹੀ ਹੈ?
ਪਹਿਲੀ ਤੇ ਗੱਲ ਹੈ ਵੀ ਇਹ ਮੈਂ ਸਪਸ਼ਟ ਕਰ ਦਿਆਂ ਵੀ ਇਹ ਜਿਹੜਾ ਬਸੰਤੀ ਰੰਗ ਆ, ਇਹ ਕੋਈ ਇਹਨਾਂ ਦਾ ਜਿਹੜਾ ਵਾ ਇਹਨਾਂ ਦੇ ਪਿਓ ਦਾ ਰੰਗ ਨਹੀਂ ਹੈਗਾ। ਇਹ ਸਾਡੇ ਯੋਧੇ ਸ਼ਹੀਦ ਭਗਤ ਸਿੰਘ ਨੇ ਜਿਹੜਾ ਵਾ ਉਹ ਬਸੰਤੀ ਰੰਗ ਦੀ ਪੱਗ ਜਿਹੜੀ ਉਹ ਬੰਨ੍ਹਦਾ। ਪਹਿਲੀ ਤੇ ਗੱਲ ਇਹ ਤੁਹਾਨੂੰ ਮੀਡੀਆ ਦੇ ਰਾਹੀਂ ਤੁਹਾਡੇ ਸਾਰਿਆਂ ਤੱਕ ਸਪਸ਼ਟ ਕਰ ਦਿਆਂ ਵੀ ਇਹ ਪੱਗ ਜਿਹੜੀ ਆ, ਇਸ ਪੱਗ ਦੇ ਰੰਗ ਨੂੰ, ਬਸੰਤੀ ਰੰਗ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਜਿਹੜਾ ਗਲਤ ਨਲਾਇਕੀਆਂ ਕਰ ਕਰਕੇ ਤੇ ਭਗਤ ਸਿੰਘ ਦੇ ਬਸੰਤੀ ਰੰਗ ਨੂੰ ਜਿਹੜਾ ਵਾ ਬਦਨਾਮ ਕਰਕੇ ਸੁੱਟ ਦਿੱਤਾ। ਤਾਂ ਕਰਕੇ ਅੱਜ ਇੱਕ ਇੱਜ਼ਤ ਬਚਾਉਣ ਦਾ ਕਰਕੇ, ਕਿਉਂਕਿ ਸਾਰੇ ਬੰਨੇ ਤੁਸੀਂ ਦੇਖਿਆ ਵੀ ਇਲਾਕੇ ਦੇ ਜਿੰਨੇ ਵੀ ਸਰਪੰਚ ਆ, ਸਾਰਿਆਂ ਨੂੰ ਮਜਬੂਰਨ ਤੌਰ ਤੇ ਉੱਥੇ ਪ੍ਰੋਗਰਾਮ ਦੇ ਵਿੱਚ ਅੱਜ ਇੱਥੇ ਸੱਦਿਆ ਗਿਆ। ਇਹਨਾਂ ਦੇ ਬਲਾਕ ਦੇ ਵਿੱਚ ਇਹਨਾਂ ਦੇ ਵੱਲੋਂ, ਪਾਰਟੀ ਦੇ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਉਹਨਾਂ ਦੇ ਚੌਧਰੀ ਜਿਹੜੇ ਆ ਅੱਜ ਇਹ ਚੀਜ਼ ਦੱਸਣਗੇ ਵੀ ਇਹ ਜਿਹੜਾ ਅਸੀਂ ਕੰਮ ਕੀਤਾ ਵਾ, ਜਿਹੜਾ ਖੁਦ ਜਿਹੜੀ ਬੱਜਰ ਗਲਤੀ ਕੀਤੀ ਆ, ਉਹਨੂੰ ਛੁਪਾਉਣ ਲਈ ਇੱਕ ਜਿਹੜਾ ਦਫ਼ਤਰੀ ਨੋਟ ਆ, ਦਫ਼ਤਰੀ ਹੁਕਮ ਆ, ਉਹਦੀ ਅੱਜ ਜਿਹੜਾ ਵਾ ਉਹ ਉੱਥੇ ਹਾਲ ਦੁਹਾਈ ਪਾਉਣ ਡਏ ਆ ਵੀ ਅਖੇ ਜੀ ਆਹ ਕੰਮ ਕੀਤਾ ਹੈ। ਤਾਂ ਕਰਕੇ ਬਦਨਾਮੀ ਵਾਲੇ ਇਹਨਾਂ ਨੇ ਕੰਮ ਕੀਤੇ ਆ, ਯੂ ਟਰਨ ਸਰਕਾਰ ਆ। ਤੇ ਜੇ ਵੇਖਿਆ ਜਾਵੇ ਤਾਂ ਇਹ ਇਨਕਲਾਬੀ ਬੰਦੇ ਦੀ ਪੱਗ ਜਿਹੜੀ ਆ, ਉਹਨੂੰ ਸੱਚਾਈ ਇਸ ਗੱਲ ਦੀ ਵੀ ਇਹਨਾਂ ਨੇ ਰੋਲ ਕੇ ਸੁੱਟਤਾ ਤੇ ਉਹਦੀ ਇੱਜ਼ਤ ਬਚਾਉਣ ਦੇ ਕਰਕੇ ਅੱਜ ਜਿਹੜਾ ਵਾ ਇਹ ਬਸੰਤੀ ਪੱਗ ਬੰਨ੍ਹ ਕੇ ਮੈਂ ਚੱਲਿਆ, ਨਹੀਂ ਤੇ ਅਦਰਵਾਈਜ਼ ਤੁਸੀਂ ਮੈਨੂੰ ਕਦੀ ਨਹੀਂ ਵੇਖਿਆ ਹੈਗਾ।
ਮੈਂ ਉਹੀ ਕਿਹਾ ਕਿ ਅੱਜ ਮੈਂ ਬੜੇ ਸਮੇਂ ਬਾਅਦ ਪਹਿਲੀ ਵਾਰ ਦੇਖਿਆ ਕਿ ਅੱਜ ਫਿਰ ਬਸੰਤੀ ਰੰਗ ਦੀ ਪੱਗ ਬੰਨ੍ਹੀ ਆ, ਤੇ ਬਸੰਤੀ ਰੰਗ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਦੇਣ ਸੀਗੀ, ਜਦੋਂ ਉਹਨਾਂ ਨੇ ਇਨਕਲਾਬ ਦਾ ਨਾਅਰਾ ਲਾਇਆ ਸੀ। ਤੇ ਇਨਕਲਾਬ ਤੋਂ ਭਾਵ ਹੀ ਲੋਕਾਂ ਨੂੰ ਜਾਗਰੂਕ ਕਰਨਾ, ਆਪਣੇ ਹੱਕਾਂ ਪ੍ਰਤੀ ਲੜਨਾ, ਉੱਠਣਾ ਤੇ ਕ੍ਰਾਂਤੀ ਦੀ ਲਹਿਰ ਨੂੰ ਪੈਦਾ ਕਰਨਾ। ਭਗਤ ਸਿੰਘ ਨੇ ਜੋ ਮੇਰਾ ਰੰਗ ਦੇ ਬਸੰਤੀ ਚੋਲਾ ਦਾ ਇੱਕ ਗੀਤ ਗਾ ਕੇ ਤੇ ਇੱਕ ਲਹਿਰ ਨੂੰ ਜਿਹੜਾ ਹੋਰ ਤੇਜ਼ ਕੀਤਾ ਸੀ। ਤੇ ਅੱਜ ਇਹ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਇਹ ਬਸੰਤੀ ਰੰਗ ਦੀਆਂ ਪੱਗਾਂ, ਬਸੰਤੀ ਰੰਗ ਦੇ ਗੀਤਾਂ ਨੂੰ ਜਿਹੜਾ ਉਭਾਰਿਆ ਗਿਆ ਤੇ ਲੋਕਾਂ ਨੂੰ ਜਿਹੜਾ ਵਾ ਬੜਾ ਭਰਵਾਂ ਹੁੰਗਾਰਾ ਦਿੱਤਾ ਕਿ ਅੱਜ ਵਾਕਿਆ ਹੀ ਕ੍ਰਾਂਤੀ ਜਾਂ ਇਨਕਲਾਬ ਦੀ ਗੱਲ ਕਰ ਰਹੇ ਨੇ। ਪਰ ਦੂਜੇ ਪਾਸੇ ਲਾਇਆ ਜਾਵੇ, ਉਹੀ ਇਨਕਲਾਬ ਦਾ ਨਾਅਰਾ ਲਾਉਣ ਵਾਲੇ ਆਮ ਆਦਮੀ ਪਾਰਟੀ ਦੇ ਪਿੱਛੇ ਅੱਜ ਫੇਰ ਬਲਾਕਾਂ ਦੇ ਵਿੱਚ ਜਾਂ ਹੋਰ ਥਾਵਾਂ ਦੇ ਵਿੱਚ ਜਾਂ ਸਾਫ਼ ਹਵਾ ਜਾਂ ਸਾਫ਼ ਪਾਣੀ ਦੀ ਸੰਘਰਸ਼ ਕਰ ਰਹੇ, ਲੜਾਈਆਂ ਲੜ ਰਹੇ ਆ। ਤੇ ਮਨਦੀਪ ਜੀ, ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਸਾਥੀ ਨੇ ਆਮ ਆਦਮੀ ਪਾਰਟੀ ਦੇ ਵੀ ਤੇ ਪਲੱਸ ਦੂਜੀਆਂ ਪਾਰਟੀਆਂ ਦੇ ਵੀ ਸਾਥ ਦੇ ਰਹੇ ਨੇ ਆਪਣਾ ਬਲਾਕ ਬਚਾਉਣ ਵਾਸਤੇ, ਪਰ ਹੈਰਾਨਗੀ ਦੀ ਗੱਲ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਆ ਕਿ ਬਲਾਕ ਜਿਹੜਾ ਰੱਦ ਕੀਤਾ ਗਿਆ ਸਹੀ ਆ, ਦੂਜੀ ਜਗ੍ਹਾ ਬਣ ਜਾਣਾ ਸਹੀ ਆ, ਜਾਂ ਪਿੰਡਾਂ ਦੀ ਤੋੜ-ਫੋੜ ਕਰਨਾ ਸਹੀ ਆ, ਹੈਰਾਨਗੀ ਦੀ ਗੱਲ ਹੈ ਕੀ ਉਹਨਾਂ ਨੂੰ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਬਲਾਕਾਂ ਦੀ ਜਾਂ ਹੋਰ ਸਹੂਲਤਾਂ ਦੀ ਲੋੜ ਨਹੀਂ?
ਲੋੜ ਤਾਂ ਹੈ, ਪਰ ਸਮਝ ਨਹੀਂ।
ਮੈਂ ਤਾਂ ਹੈਰਾਨ ਆ ਵੀ ਅੱਜ ਉੱਥੇ ਜਿਹੜਾ ਇਕੱਠ ਹੋ ਰਿਹਾ ਵਾ, ਜਿਹੜੇ ਲੋਕ ਉੱਥੇ ਜਾ ਕੇ ਇਕੱਠੇ ਹੋ ਰਹੇ ਆ, ਭਾਵੇਂ ਉਹ ਸਾਡੇ ਆਪਣੇ ਪੰਚ ਸਰਪੰਚ ਨੇ, ਕਿਸੇ ਨੂੰ ਸਮਝ ਹੀ ਨਹੀਂ ਆ, ਕਿਸੇ ਨੂੰ ਇਹ ਪਤਾ ਹੀ ਨਹੀਂ ਗਾ ਵੀ ਕਾਗਜ਼ਾਂ ਤੋਂ ਬਗੈਰ ਗੱਡੀਆਂ ਨਹੀਂ ਚੱਲਦੀਆਂ। ਜਦੋਂ ਕਾਗਜ਼ਾਂ ਦੇ ਵਿੱਚ ਬਲਾਕ ਹੈ ਹੀ ਨਹੀਂ, ਤੇ ਜਿਹੜੇ ਇੱਥੋਂ ਦੇ ਮਹਿਤੇ ਸਰਕਲ ਦੇ ਜਿਹੜੇ ਮੰਡੀ ਬੋਰਡ ਦੇ ਜਿਹੜੇ, ਮੈਂ ਅੱਗੇ ਤੇ ਹੋਰ ਸ਼ਬਦ ਵਰਤਦਾ ਨਾ, ਪਰ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਚੇਅਰਮੈਨ ਹੀ ਵਰਤੂੰਗਾ। ਚੇਅਰਮੈਨ ਸਾਹਿਬ ਕੱਲ੍ਹ ਇਹ ਲਿਖ ਰਹੇ ਆ ਆਪਣੇ ਪੋਸਟ ਦੇ ਉੱਤੇ, ਆਪਣੇ ਫੇਸਬੁੱਕ ਦੇ ਉੱਤੇ ਉਹਨਾਂ ਨੇ ਇਹ ਲਿਖ ਕੇ ਪਾਇਆ ਕਿ ਅਖੇ ਜੀ ਲੱਖਾਂ ਰੁਪਈਆਂ ਦੀ ਲਾਗਤ ਨਾਲ ਬਲਾਕ ਤਰਸਿੱਕਾ ਦੀ ਜਿਹੜੀ ਰੈਨੋਵੇਸ਼ਨ ਕੀਤੀ ਜਾਏਗੀ। ਦੱਸੋ, ਜਿਹੜਾ ਬਲਾਕ ਬਚਿਆ ਹੀ ਨਹੀਂ, ਜਿਹੜਾ ਕਾਗਜ਼ਾਂ ਦੇ ਵਿੱਚ ਹੈ ਹੀ ਨਹੀਂ, ਉਹਦੀ ਰੈਨੋਵੇਸ਼ਨ ਕਰਨ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ ਕਿ ਜੀ ਇਹਦੀ ਰੈਨੋਵੇਸ਼ਨ ਕਰਾਂਗੇ। ਪਹਿਲਾਂ ਅਸੀਂ ਇਹ ਕਹਿੰਦੇ ਵੀ ਪਹਿਲਾਂ ਕਾਗਜ਼ਾਂ 'ਚ ਲੈ ਕੇ ਆਓ, ਬਾਅਦ ਦੇ ਵਿੱਚ ਜੇਕਰ ਤੁਸੀਂ ਦੇਖਿਆ ਜਾਵੇ ਤੇ ਪੈਸਾ ਤਾਂ ਸਾਡਾ ਬਰਬਾਦ ਹੋਣਾ। ਸਾਡੀ ਪੰਚਾਇਤੀ ਜ਼ਮੀਨ ਦੇ ਮਾਲੀਏ ਦੇ ਵਿੱਚੋਂ 30% ਮਾਲੀਆ ਸਿੱਧਾ ਸਿੱਧਾ ਬਲਾਕ 'ਚ ਜਾਂਦਾ, ਬਲਾਕ ਦੀ ਡਿਵੈਲਪਮੈਂਟ ਲਈ ਜਾਂਦਾ, ਉੱਥੇ ਬਲਾਕ ਦੇ ਜਿਹੜੇ ਪ੍ਰਬੰਧਕੀ ਢਾਂਚਾ ਵਾ, ਉਹਦੀਆਂ ਤਨਖਾਹਾਂ ਲਈ ਜਾ ਰਿਹਾ। ਹੁਣ ਜੇ ਬਿਲਡਿੰਗ ਦੇ ਵਿੱਚ ਮੰਨ ਕੇ ਚੱਲੋ ਇਹ ਜੇ ਰੰਗ ਰੋਗਨ ਕਰ ਦੇਣਗੇ ਜਾਂ ਉਹਦੀ ਰੈਨੋਵੇਸ਼ਨ ਕਰ ਦੇਣਗੇ, ਪੰਚਾਇਤਾਂ ਦਾ ਪੈਸਾ ਜਾਂ ਸਰਕਾਰ ਦਾ ਜਾਂ ਜਿਹੜਾ ਤੁਸੀਂ ਅਸੀਂ ਟੈਕਸ ਪੇ ਕਰਦੇ ਹਾਂ, ਵਾਪਸੀ ਪੈਸਾ ਤਾਂ ਉਹੀ ਆ ਰਿਹਾ। ਟੈਕਸ ਦੇ ਪੇ ਦਿੱਤੇ ਹੋਏ ਪੈਸੇ ਦੀ ਇਹ ਬਰਬਾਦੀ ਕਰਨ ਲੱਗੇ ਆ। ਜਿੰਨਾ ਚਿਰ ਕਾਗਜ਼ਾਂ 'ਚ ਨਹੀਂ ਆਉਂਦਾ, ਓਨਾ ਚਿਰ ਉਸ ਬਲਾਕ ਨੂੰ ਜਿਹੜਾ ਵਾ ਉਹਦੀ ਸੁਰਖੀ ਬਿੰਦੀ ਕਰਨ ਦੀ ਲੋੜ ਕੋਈ ਨਹੀਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਬਦਲਦਿਆਂ ਹੀ ਉਹ ਵਾਲੀ ਬਿਲਡਿੰਗ ਜਿਹੜੀ ਚਿੱਟਾ ਹਾਥੀ ਬਣ ਜਾਣੀ ਆ ਤੇ ਨਸ਼ੇੜੀਆਂ ਦਾ ਜਿਹੜਾ ਨਾ ਉਹ ਅੱਡਾ ਬਣਨੀ ਆ ਉਹ ਬਿਲਡਿੰਗ। ਸੋ ਸਮਝਣ ਦੀ ਲੋੜ ਹੈ ਇਹਨਾਂ ਲੋਕਾਂ ਨੂੰ, ਸਰਪੰਚਾਂ ਨੂੰ ਵੀ ਇਹ ਗੱਲ ਦੀ ਸਮਝ ਕਰਨੀ ਚਾਹੀਦੀ ਹੈ ਵੀ ਭਾਈ ਇਹ ਕਾਗਜ਼ਾਂ ਦੇ ਵਿੱਚ ਜਿਹੜਾ ਵਾ ਉਹ ਮੈਂ ਹੈਰਾਨ ਹੋ ਗਿਆ ਇੱਕ ਹੋਰ ਚੀਜ਼ ਦੇਖ ਕੇ ਵੀ ਉਸੇ ਪਿੰਡ ਦਾ ਸਰਪੰਚ ਹੈ ਕੋਈ, ਤਰਸਿੱਕੇ ਪਿੰਡ ਦਾ ਸਰਪੰਚ ਹੈ, ਉਹ ਸਟੇਟਮੈਂਟ ਦੇ ਰਿਹਾ ਵੀ ਨਹੀਂ ਜੀ ਬਲਾਕ ਗਿਆ ਨਹੀਂ, ਬਲਾਕ ਇੱਥੇ ਹੀ ਆ। ਉਹ ਸ਼੍ਰੀਮਾਨ ਜੀ, ਤੇਰੇ ਪਿੰਡ ਚੋਂ ਬਲਾਕ ਨੱਠ ਗਿਆ, ਤੈਨੂੰ ਹੁਣ
ਮਤਲਬ ਕਹਿਣ ਦਾ ਕਿ ਬਲਾਕ ਦੀ ਬਿਲਡਿੰਗ ਉੱਥੇ ਹੀ ਆ, ਬਲਾਕ ਚਲੇ ਗਿਆ।
ਦੇਖੋ ਜੀ, ਬਿਲਡਿੰਗ ਤੇ ਉੱਥੇ ਰਹਿਣੀ ਆ, ਉਹ ਕੋਈ ਚੱਕਰ ਨਹੀਂ ਹੈਗਾ। 4 ਦਿਨ ਲਈ ਜਿੰਨਾ ਚਿਰ ਇਹਨਾਂ ਦੀ ਸਰਕਾਰ ਹੈ, ਓਨੇ ਚਿਰ ਲਈ ਹੁਕਮ ਵਾਲੀ ਚਿੱਠੀ ਦੇ ਨਾਲ ਉੱਥੇ ਬਿਠਾਲ ਵੀ ਦੇਣਗੇ ਉੱਥੇ ਚਾਰ ਅਫਸਰ, ਤੇ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਪਰ ਸੰਵਿਧਾਨਕ ਤੌਰ ਤੇ ਜਿਹੜਾ ਗਜਟ ਜਾਰੀ ਕੀਤਾ ਗਿਆ ਸਰਕਾਰ ਦੇ ਵੱਲੋਂ, ਉਸ ਗਜਟ ਦੇ ਵਿੱਚ ਸਹਿਮਤੀ ਜਿਹੜੀ ਐ ਈਟੀਓ ਨੇ ਦਿੱਤੀ ਆ। ਜਦੋਂ ਕੈਬਨਿਟ ਦੇ ਵਿੱਚ ਮਤਾ ਪਾਸ ਹੁੰਦਾ, ਉਦੋਂ ਉਹ ਉਹਨਾਂ ਦੀ ਸਹਿਮਤੀ ਤੋਂ ਬਗੈਰ ਤੇ ਮੰਤਰੀਆਂ ਤੋਂ ਹੋ ਨਹੀਂ ਗਿਆ। ਉਦੋਂ ਉਹ ਜਿਹੜਾ ਗਜਟ ਜਿਹੜਾ ਪਾਸ ਕੀਤਾ ਵਾ, ਗਜਟ ਦੇ ਵਿੱਚ 121 ਪਿੰਡ ਨੇ, 121 ਪਿੰਡਾਂ ਦੇ ਲੈ ਕੇ 1 ਤੋਂ ਲੈ ਕੇ 121 ਤੱਕ ਪਿੰਡ ਜਿੰਨੇ ਵੀ ਆ, ਉਹ ਸਾਰਾ ਲੜੀ ਨੰਬਰ ਜਿਹੜਾ ਵਾ ਸਾਰਾ ਤੇ ਜੰਡਿਆਲੇ 'ਚ ਸ਼ੋਅ ਕਰ ਰਿਹਾ। ਪਤਾ ਨਹੀਂ ਉਸ ਪਿੰਡ ਦਾ ਸਰਪੰਚ ਵੀ ਜਿਹੜਾ ਕਿਹੜੀ ਚੀਜ਼ ਨੂੰ ਸੋਚੀ ਜਾਂਦਾ।
ਇਹ ਦੇਖਣ ਵਾਲੀ ਗੱਲ ਆ ਕਿ 43 ਪਿੰਡ ਜਿਹੜੇ ਮਜੀਠੇ ਦੇ ਤਰਸਿੱਕੇ ਬਲਾਕ ਨਾਲ ਜੁੜੇ ਸੀ, ਉਹਨਾਂ ਨੂੰ ਤੋੜ ਕੇ ਤੇ ਮਜੀਠਾ 2 ਦੇ ਨਾਲ ਲਗਾ ਦਿੱਤਾ ਗਿਆ। ਤੇ ਜਦੋਂ ਕਿ ਬੋਪਾਰਾਏ ਤੋਂ ਮਜੀਠਾ ਜਿਹੜਾ ਵਾ ਉਹ 35-40 ਕਿਲੋਮੀਟਰ ਪੈ ਜਾਣਾ ਹੈ, ਤੇ ਜਿਹੜਾ ਬੋਪਾਰਾਏ ਤੋਂ ਜਿਹੜਾ 3 ਤੋਂ 4 ਕਿਲੋਮੀਟਰ ਤਰਸਿੱਕਾ ਪੈਂਦਾ ਸੀ, ਤੇ ਮਿਡਲ ਕਲਾਸ ਪਰਿਵਾਰਾਂ ਨੂੰ ਜਾਂ ਹੋਰ ਗਰੀਬ ਪਰਿਵਾਰਾਂ ਨੂੰ ਜਿਹੜਾ ਵਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤੇ ਕੀ ਮਜੀਠਾ ਹਲਕੇ ਵਾਲੇ ਪਾਸਿਓਂ ਵੀ ਇਸ ਸੰਘਰਸ਼ ਦੇ ਵਿੱਚ ਨਾਲ ਜੁੜੇ ਲੋਕ?
ਨਹੀਂ, ਉੱਥੇ ਮੈਂ ਤੁਹਾਨੂੰ ਕਰੈਕਟ ਕਰ ਦਿਆਂ।
ਕਿ ਵੈਸੇ ਉੱਦਾਂ ਨਾ ਅੱਜ ਐਰਕਾਂ ਅੱਜ ਦੀ ਡੇਟ ਦੇ ਵਿੱਚ ਉਹਨਾਂ ਨੇ ਜਿਹੜਾ ਬਲਾਕ 'ਚ ਪ੍ਰੋਗਰਾਮ ਰੱਖਿਆ ਆਮ ਆਦਮੀ ਪਾਰਟੀ ਵਾਲਿਆਂ ਨੇ, ਮਜੀਠਾ ਹਲਕਾ ਲਾਗੇ ਛਾਗੇ ਬਾਬੇ ਬਕਾਲੇ ਹਲਕੇ ਦੇ ਵਿੱਚੋਂ ਵੀ ਬੰਦੇ ਸੱਦ ਸੱਦ ਕੇ ਉੱਥੇ ਗਿਣਤੀ ਪੂਰੀ ਕਰਨ ਦਾ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਸਪਸ਼ਟ ਕਰ ਦਿਆਂ ਕਿ ਜੇਕਰ ਸਰਕਾਰ ਦੇ ਵੱਲੋਂ ਇੱਕ ਕਨਸਟੀਚੁਐਂਸੀ ਦੇ ਵਿੱਚ ਜਿਹੜਾ ਉਹ ਬਲਾਕ ਰੱਖਣ ਦੀ ਯੋਜਨਾ, ਉਹ ਉਹਨਾਂ ਨੂੰ ਮੈਂ ਕੁਝ ਹੱਦ ਤੱਕ ਸਹੀ ਵੀ ਮੰਨਦਾ। ਜਿਹੜੀ ਚੀਜ਼ ਇਹ ਸਹੀ ਕਰਦੇ, ਉਹਨਾਂ ਨੂੰ ਸਹੀ ਕਹਿਣਾ ਵੀ ਚਾਹੀਦਾ ਵਾ। ਇਹਨਾਂ ਦੇ ਕੁਝ ਪਿੰਡ ਜਿਹੜੇ ਸਾਡੇ ਬਾਬਾ ਬਕਾਲਾ, ਸੌਰੀ, ਬਾਬਾ ਬਕਾਲਾ ਹਲਕੇ ਦੇ ਜਿਹੜਾ ਬਲਾਕ ਰਈਆ, ਉਹਦੇ ਵਿੱਚ ਜਿਹੜੇ ਪਿੰਡ ਪੈਂਦੇ, ਉਹਨਾਂ ਨੂੰ ਉਧਰੋਂ ਕੱਢ ਕੇ ਇੱਧਰ ਸ਼ਾਮਲ ਕਰ ਦਿੱਤਾ ਗਿਆ ਇਹਦੇ ਨਾਲ, ਤਰਸਿੱਕੇ ਦੇ ਨਾਲ ਜਾਂ ਜੰਡਿਆਲੇ ਦੇ ਨਾਲ ਮੰਨ ਕੇ ਚੱਲੋ। ਜਿਹੜੇ ਜੰਡਿਆਲੇ, ਸੌਰੀ, ਜਿਹੜੇ ਤਰਸਿੱਕੇ ਬਲਾਕ ਦੇ ਵਿੱਚੋਂ ਮਜੀਠੇ ਹਲਕੇ ਦੇ ਜਿਹੜੇ ਕੁਝ ਪਿੰਡ ਸੀ, ਇੱਥੇ ਮੈਂ ਤੁਹਾਨੂੰ ਇਹ ਚੀਜ਼ ਸਪਸ਼ਟ ਕਰ ਦਿਆਂ ਕਿ ਉਹ ਮਜੀਠੇ ਦੇ ਜਿਹੜੇ ਪਿੰਡ ਸੀ, ਉਹ ਤਰਸਿੱਕਾ ਬਲਾਕ ਦਾ ਬਲਾਕ ਸੰਮਤੀ ਦਾ ਬਾਹਲਾ ਪੈਸਾ ਜਿਹੜਾ ਵਾ ਉਧਰਲੀ ਸਾਈਡ ਤੇ ਉਹ ਪ੍ਰਭਾਵਸ਼ਾਲੀ ਹੋਣ ਦਾ ਕਰਕੇ ਮਜੀਠੀਆ ਲੈ ਜਾਂਦਾ ਹੈ। ਉੱਥੇ ਇਹ ਸੱਚੇ ਨੇ, ਸੱਚੇ ਰੋਣ ਡਏ ਆਮ ਆਦਮੀ ਪਾਰਟੀ ਵਾਲੇ। ਪਰ ਇਹ ਗੱਲ ਗਲਤ ਆ ਵੀ ਭਾਈ ਤੁਸੀਂ ਮਤਲਬ ਵੀ ਜਿਹੜਾ ਵਾ ਜੇ ਨੇੜਤਾ ਦੇ ਤੌਰ ਤੇ ਵੇਖੇ, ਵੈਸੇ ਇਹ ਵੀ ਤੁਹਾਨੂੰ ਕਲੀਅਰ ਕਰ ਦਿਆਂ ਕਿ ਜਿਹੜਾ ਤਰਸਿੱਕਾ 2 ਬਲਾਕ, ਸੌਰੀ, ਮਜੀਠਾ 2 ਬਲਾਕ ਬਣ ਰਿਹਾ ਵਾ, ਉਹਦੇ ਨਾਲ ਉੱਥੋਂ ਦੇ ਜਿਹੜੇ ਪਿੰਡ ਆ ਉਹਨਾਂ ਨੂੰ ਡਿਸਟੈਂਸ ਲਗਭਗ ਓਨਾ ਰਹਿਣਾ, ਕਿਉਂਕਿ ਉਹ ਜਿਹੜਾ ਨਵਾਂ ਬਲਾਕ ਆ ਉਹ ਮੱਤੇਵਾਲ ਪਿੰਡ ਦੇ ਵਿੱਚ ਬਣਨ ਜਾ ਰਿਹਾ। ਸੋ ਉਹਨਾਂ ਨੂੰ ਜ਼ਿਆਦਾ ਫਰਕ ਨਹੀਂਗਾ, ਸਾਨੂੰ ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਸਾਨੂੰ ਵੀ 17 ਕਿਲੋਮੀਟਰ ਦਾ ਡਿਸਟੈਂਸ ਪਹਿਲਾਂ ਹੀ 16-17 ਕਿਲੋਮੀਟਰ ਦਾ ਹੋਣਾ, ਫਰਕ ਕਿਸੇ ਨੂੰ ਨਹੀਂ। ਪਰ ਇੱਥੋਂ ਜ਼ਿਆਦਾ ਫਰਕ ਇਹ ਗੱਲ ਦਾ ਪੈ ਗਿਆ ਵੀ ਤਰਸਿੱਕੇ ਨੂੰ ਜਿਹੜਾ ਖਤਮ ਕਰਕੇ, ਕਾਗਜ਼ਾਂ ਦੇ ਵਿੱਚੋਂ, ਗਜ਼ਟ ਚੋਂ ਖਤਮ ਕਰਕੇ ਜਿਹੜਾ ਜੰਡਿਆਲਾ ਬਣਾਇਆ ਗਿਆ, ਸਾਨੂੰ ਦੁੱਖ ਉਸ ਚੀਜ਼ ਦਾ।
ਇਸ ਚੀਜ਼ ਦਾ ਹੁਣ ਸੁਝਾਅ ਕੀ ਦੇਣਾ ਚਾਹਾਂਗੇ ਕਿ ਕੀ ਹੋਣਾ ਚਾਹੀਦਾ, ਐਂਡ ਕੀ ਹੋਣਾ ਚਾਹੀਦਾ, ਹੱਲ ਕੀ ਹੈ?
ਦੇਖੋ, ਸੰਘਰਸ਼ ਵੀ ਚਾਹੀਦਾ, ਨਾਲ ਦੀ ਨਾਲ ਹੀ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਸਰਪੰਚ ਆਮ ਆਦਮੀ ਪਾਰਟੀ ਦੇ ਆ, ਇਹਨਾਂ ਨੂੰ ਵੀ ਆਪਣੇ ਮੰਤਰੀ ਸਾਹਿਬ ਨੂੰ ਅੰਦਰ ਬਹਿ ਕੇ ਸਮਝਾਉਣਾ ਚਾਹੀਦਾ ਵੀ ਇਹੋ ਜਿਹੀਆਂ ਜਿਹੜੀਆਂ ਆਪਾਂ ਮੂਰਖਾਨਾ ਹਰਕਤਾਂ ਕਰਦੇ ਪਏ, ਇਹਨਾਂ ਨੂੰ ਆਪਾਂ ਨੂੰ ਲਗਾਮ ਲਾਉਣੀ ਚਾਹੀਦੀ ਆ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਚੱਲਣਾ ਚਾਹੀਦਾ ਵਾ ਕਿ ਜਿਹੜਾ ਬਲਾਕ ਜਿਹੜਾ ਵਾ ਇਹ ਮੁੜ ਬਹਾਲ ਹੋਵੇ, ਨਵਾਂ ਬਣੇ। ਸੋ ਇਹਨਾਂ ਨੂੰ ਵੀ ਆਪਣੇ ਲੈਵਲ ਤੇ ਚਾਹੀਦਾ। ਸਾਡੀ ਜਿਹੜੀ ਬਲਾਕ ਤਰਸਿੱਕਾ ਬਚਾਓ ਮੋਰਚਾ ਦੀ ਟੀਮ ਆ, ਇਹਦੇ ਵੱਲੋਂ ਵੀ ਲਗਾਤਾਰ ਜਿਹੜੇ ਆਪਣੇ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੇ ਪ੍ਰਦਰਸ਼ਨ ਆ, ਅਗਲੇ ਬੰਨੇ ਹੋਰ ਤੇਜ਼, ਲਗਾਤਾਰ ਹੋਰ ਤੇਜ਼ ਹੁੰਦੇ ਜਾਣਗੇ। ਇਸੇ ਤਰੀਕੇ ਨਾਲ ਅਸੀਂ ਪ੍ਰਦਰਸ਼ਨ ਕਰਨ ਦੇ ਜਿਹੜਾ ਵਾ ਉਹ ਪਿੱਛੇ ਨਹੀਂ ਹੋਣਾ ਤੇ ਓਨਾ ਚਿਰ ਅਸੀਂ ਪਿੱਛੇ ਨਹੀਂ ਹੋਣਾ ਜਿੰਨਾ ਚਿਰ ਸਾਡਾ ਬਲਾਕ ਇੱਥੇ ਬਣ ਨਹੀਂ ਜਾਂਦਾ।
ਬਹਾਲ ਨਹੀਂ ਕੀਤਾ।
ਜੀ।
ਸੋ ਇਹ ਸਨ ਮਨਦੀਪ ਸਿੰਘ ਜੀ ਧਰਦਿਓ ਤੇ ਗੱਲਬਾਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਵੱਲੋਂ ਹਲਕਾ ਇੰਚਾਰਜ ਜੰਡਿਆਲਾ ਤੋਂ ਬਲਜੀਤ ਸਿੰਘ ਨਾਲ। ਬਲਜੀਤ ਸਿੰਘ ਜੀ, ਜੋ ਇਹ ਫੈਸਲੇ ਲਏ ਗਏ ਨੇ ਬਲਾਕ ਨੂੰ ਰੱਦ ਕਰਨ ਦੇ ਤੇ ਅੱਜ ਜਿਹੜਾ ਸੰਘਰਸ਼ ਕਰਨ ਲਈ ਮਜਬੂਰ ਹੋਏ, ਇਹਨਾਂ ਦੇ ਕਾਰਨਾਂ ਦਾ ਗੱਲਬਾਤ ਕਰੀਏ।
ਦੇਖੋ ਜੀ, ਜਿਹੜੇ ਫੈਸਲੇ ਲਏ ਗਏ ਆ, ਇਹ ਸਾਰੇ ਹਰਭਜਨ ਸਿੰਘ ਈਟੀਓ ਵੱਲੋਂ ਹੀ ਲਏ ਗਏ ਆ, ਜੋ ਮਨਦੀਪ ਸਿੰਘ ਧਰਦਿਓ ਨੇ ਸਾਰੇ ਕਵਰ ਕਰ ਦਿੱਤੇ ਆ।
ਸਾਨੂੰ ਤੇ ਬੁੱਟਰ ਧਰਦਿਓ ਨੂੰ ਜਾਂ ਲਾਗੇ ਸਾਗੇ ਜਿਹੜੇ 10-12 ਪਿੰਡ, ਕੋਈ ਇਹਦੀ ਦਿੱਕਤ ਨਹੀਂ ਹੈਗੀ। ਦਿੱਕਤ ਇਹ ਆ ਕਿ ਜਿਹੜੇ ਤਰਸਿੱਕੇ ਦੇ ਜਿਹੜੀ ਬਲਾਕ ਇਹਨਾਂ ਨੇ ਭੰਗ ਕਰ ਦਿੱਤੀ ਆ ਤੇ ਉਹਨਾਂ ਦੇ ਜਿਹੜੇ ਸਪੋਰਟਰ ਵਾ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕੁਝ ਵੀਡੀਓ ਪਾ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਜੋ ਮਨਦੀਪ ਸਿੰਘ ਨੇ ਕਵਰ ਕਰ ਦਿੱਤਾ ਕਿ ਦਿਖਾ ਰਹੇ ਆ ਕਿ ਫੰਡ ਦੇ ਦੇਣਾ ਜਾਂ ਬਿਲਡਿੰਗ ਉੱਥੇ ਰਹੂਗੀ ਜਾਂ ਇਹਨਾਂ ਦੇ ਅਫਸਰ ਜਿਹੜੇ ਆ ਉਹ ਧੱਕੇ ਨਾਲ ਉੱਥੇ ਓਨੇ ਦਿਨ ਡਿਊਟੀ ਕਰ ਦੇਣਗੇ। ਪਰ ਜਦੋਂ ਸਰਕਾਰ ਬਦਲੀ ਹੋਣੀ ਆ, ਉਹ ਸਾਰੇ ਚਲੇ ਜਾਣੇ ਆ, ਕਿਸੇ ਨੇ ਜਵਾਬ ਨਹੀਂ ਦੇਣਾ। ਇਸ ਕਰਕੇ ਜਿਸ ਤਰ੍ਹਾਂ ਹੁਣ ਮੰਨ ਲਓ ਕਿ 100 ਬੰਦਾ ਇੱਕ ਜਗ੍ਹਾ ਤੇ ਕੰਮ ਕਰ ਰਿਹਾ ਤੇ ਜੇਕਰ ਉਹੀ 100 ਬੰਦਾ ਜਿਹੜੇ 50 ਇੱਕ ਜਗ੍ਹਾ ਤੋਂ ਕਰ ਲੈਣ, 50 ਇੱਕ ਜਗ੍ਹਾ ਤੋਂ ਕਰ ਲੈਣ ਤੇ ਸੌਖਾ ਹੋ ਜਾਂਦਾ, ਕਿਉਂਕਿ ਜਿਹੜਾ ਗੱਡੀ ਤੇ ਜਾਂਦਾ ਉਹਨੂੰ ਘਰ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਤਾਂ ਸਲਫ ਮਾਰ ਕੇ ਜਲਦੀ ਜਲਦੀ ਲੈ ਜਾਂਦਾ। ਪਰ ਜਿਹੜੇ ਸਾਡੇ ਵਰਗੇ ਮਿਡਲ ਕਲਾਸ ਦੇ ਬੰਦੇ, ਕਈਆਂ ਨੇ ਬੱਸ ਤੇ ਜਾਣਾ, ਕਈਆਂ ਨੇ ਮੋਟਰਸਾਈਕਲ ਤੇ ਜਾਣਾ, ਉਹਨਾਂ ਨੂੰ ਜਿਹੜਾ ਵਾ ਜੰਡਿਆਲੇ ਜਾਣਾ ਜਾਂ ਇੱਥੋਂ ਤਰਸਿੱਕੇ ਜਾਣਾ ਜਿਹੜਾ ਵਾ ਉਹ ਔਖਾ ਵਾ। ਤੇ ਇਸ ਕਰਕੇ ਜਿਹੜੇ ਤਰਸਿੱਕੇ ਵਾਲੇ ਬਲਾਕ ਨੂੰ ਜਿਹੜਾ ਵਾ ਉਹ ਇੱਕ ਤਾਂ ਸਭ ਤੋਂ ਪਹਿਲਾਂ ਇਹ ਆ ਕਿ ਇਹਨਾਂ ਨੇ ਕਿਹਾ ਸੀ ਕਿ ਸੱਥਾਂ ਦੇ ਵਿੱਚੋਂ ਜਿਹੜੀ ਆ ਸਰਕਾਰ ਚੱਲੂਗੀ ਤੇ ਤਰਸਿੱਕੇ ਵਾਲੇ ਜਿਹੜੇ ਲੋਕ ਆ ਉਦੋਂ ਦੇ ਕਲਪ ਰਹੇ ਆ ਕਿ ਸਾਡਾ ਜਿਹੜਾ ਬਲਾਕ ਭੰਗ ਹੋ ਗਿਆ, ਬੜਾ ਪੁਰਾਣਾ ਬਲਾਕ ਆ, ਜਗ੍ਹਾ ਬੜੀ ਜਿਹੜੀ ਆ ਉਹ ਮਹਿੰਗੀ ਆ। ਤੁਸੀਂ ਜਗ੍ਹਾ ਤੋਂ ਸਮਝ ਹੀ ਗਏ ਹੋਣੇ ਕਿ ਇਹਨਾਂ ਨੇ ਕੀ ਕਰਨਾ ਤੇ ਇਹ ਕੀ ਕਰ ਰਹੇ ਆ। ਬਾਕੀ ਮੇਰੀ ਬੇਨਤੀ ਆ ਕਿ ਸਾਰਿਆਂ ਨੂੰ ਪਤਾ ਕਿ ਯੂ ਟਰਨ ਜਿਹੜੀ ਸਰਕਾਰ ਆ, ਸੋ ਜ਼ਿਆਦਾ ਗੱਲਾਂ ਨਾ ਕਰਦੇ। ਹਰਭਜਨ ਸਿੰਘ ਈਟੀਓ ਉਹੀ ਆ ਨਾ ਜਿਹੜਾ ਮਨਦੀਪ ਸਿੰਘ ਦੇ ਘਰ ਆਉਂਦਾ ਸੀ, ਤੁਹਾਡੇ ਵੀ ਘਰ ਆਉਂਦਾ ਸੀ, ਸਾਡੇ ਵੀ ਘਰ ਆਉਂਦਾ ਸੀ। ਗੱਲ ਤਾਂ ਇੰਨੀ ਆ ਕਿ ਉੱਥੇ ਹੱਥ ਜੋੜ ਕੇ ਕਹਵੇ ਕਿ ਗਲਤੀ ਹੋ ਗਈ ਆ, ਸੋ ਜਿਹੜਾ ਤਰਸਿੱਕਾ ਬਲਾਕ ਆ ਉਹਦਾ ਨੋਟੀਫਿਕੇਸ਼ਨ ਜਾਰੀ ਕਰ ਦੇਣ। ਤੇ ਮਨਦੀਪ ਸਿੰਘ ਜੀ, ਇੰਨੀ ਗੱਲ ਆ, ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ। ਸੋ ਇੰਨੀਆਂ ਹੀ ਬੇਨਤੀਆਂ ਜੀ।
ਸੋ ਸਾਰਿਆਂ ਨੇ ਜਿਹੜਾ ਵੀਰਾਂ ਨੇ ਆਪਣੇ ਸੁਝਾਅ ਦਿੱਤੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਿੰਡ ਵਾਸੀ ਅਤੇ ਹੋਰ ਵੀ ਮੇਰੇ ਭਰਾ ਜਿਹੜੇ ਇੱਥੇ ਟਰੈਕਟਰਾਂ ਦੇ ਜਿਹੜਾ ਲੈ ਕੇ ਕਾਫਲਾ ਜਾਣ ਵਾਸਤੇ ਤਿਆਰ ਹੋਏ। ਕਾਫਲਾ ਤਰਸਿੱਕੇ ਤੋਂ ਜਿਹੜਾ ਰਵਾਨਾ ਹੋ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਜਿਹੜਾ ਵਾ ਪਹੁੰਚੇਗਾ ਮਹਿਤਾ ਚੌਂਕ ਵਿਖੇ। ਮਹਿਤਾ ਚੌਂਕ ਵਿਖੇ ਇਹਨਾਂ ਵੱਲੋਂ ਜੋ ਵੀ ਅਗਲਾ ਸੁਝਾਅ ਆਉਂਦਾ, ਗੱਲਬਾਤ ਆਉਂਦੀ ਆ, ਉਹ ਕੀਤੀ ਜਾਵੇਗੀ। ਹੁਣ ਦੇਖਦੇ ਹਾਂ ਕਿ ਜਿਹੜਾ ਟਰੈਕਟਰਾਂ ਦਾ ਇੱਕ ਵੱਡਾ ਕਾਫਲਾ ਇਹ ਇੱਥੇ ਤਿਆਰ ਕਰ ਦਿੱਤਾ ਗਿਆ ਪਿੰਡ ਵਾਸੀਆਂ ਵੱਲੋਂ ਤੇ ਬਿਲਕੁਲ ਤਿਆਰ ਬਰ ਤਿਆਰ ਨੇ ਤੇ ਜਿਹੜਾ ਤਰਸਿੱਕੇ ਤੋਂ ਕਾਫਲਾ ਤੁਰ ਕੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਮਹਿਤੇ ਚੌਂਕ ਪਹੁੰਚਣਾ ਹੈ। ਤੇ ਸੋ ਮੈਂ ਵੀਰਾਂ ਨੂੰ ਦੱਸਾਂਗਾ, ਕੈਮਰਾਮੈਨ ਨੂੰ ਕਿ ਟਰੈਕਟਰ ਵਿਖਾ ਦਿੱਤੇ ਜਾਣ ਵੀ ਇਹ ਜਿਹੜਾ ਇੱਕ ਟਰੈਕਟਰਾਂ ਦਾ ਕਾਫਲਾ ਤੇ ਜਿਹੜੇ ਇਹਦੇ ਪਿਛਲੇ ਪਾਸੇ ਮੇਰੇ ਵੀਰ ਭਰਾ ਜਿੰਨੇ ਵੀ ਆ, ਸਾਰੇ ਤਿਆਰ ਬਰ ਤਿਆਰ ਨੇ। ਸੋ ਇਹਨਾਂ ਦਾ ਜਿਹੜਾ ਰੋਸ ਜਾਇਜ਼ ਹੈ ਤੇ ਜਿਹੜਾ ਮੰਤਰੀ ਸਾਹਿਬ ਨੇ ਉਹਨਾਂ ਨੇ ਬੇਨਤੀ ਕੀਤੀ ਆ, ਬੇਨਤੀ ਨੂੰ ਪ੍ਰਵਾਨ ਕਰਨਾ ਚਾਹੀਦਾ ਤੇ ਮਿਲ ਬੈਠ ਕੇ ਫੈਸਲਾ ਕਰਨਾ ਚਾਹੀਦਾ। ਲੋਕ ਚੇਤਨਾ ਤੋਂ ਸਤਨਾਮ ਜੱਜ।